ਕਦੋਂ ਦੇ ਕਹਿੰਦੇ ਸੀ ਆਊਗਾ ਨਾਨਕਾ ਮੇਲ, ਕਦੋਂ ਦੇ ਕਹਿੰਦੇ ਸੀ
ਆਊਗਾ ਨਾਨਕਾ ਮੇਲ ਕਦੋਂ ਦੇ ਕਹਿੰਦੇ ਸੀ, ਆਊਗਾ ਨਾਨਕਾ ਮੇਲ ਕਦੋਂ ਦੀ ਆਦੀ ਸੀ।
ਆ ਦੇਖੋ ਆ ਗਈ ਬਈ ਭਰ ਕੇ ਲਿਆਂਦੀ ਰੇਲ ਬਈ, ਆ ਦੇਖੋ ਆ ਗਈ ਬਈ।
ਭਰ ਕੇ ਲਿਆਂਦੀ ਰੇਲ, ਆ ਦੇਖੋ ਆ ਗਈ ਬਈ।
ਉੱਚੀ ਚੱਕ ਲਓ ਮਾੜਾ। ਓਏ ਸਾਰੇ ਇਕੱਠੇ ਕਰਕੇ ਲਿਆਂਦੇ ਨਿਆਣੇ ਅਤੇ ਸਿਆਣੇ ਬਈ, ਸਾਰੇ ਇਕੱਠੇ ਕਰਕੇ ਲਿਆਂਦੇ ਨਿਆਣੇ ਅਤੇ ਸਿਆਣੇ। ਉਹ ਜਿੰਨੇ ਪਕਾਏ ਆ ਤੁਹਾਡੇ ਲੱਡੂ ਮੁਕਾ ਕੇ ਜਾਣੇ ਵੀ, ਜਿੰਨੇ ਪਕਾਏ ਆ। ਚੱਕ ਲੈ ਚੱਕ। ਉੱਚੀ ਉੱਚੀ। ਓਏ ਸਾਰੇ ਲੱਡੂਆਂ ਦਾ ਤੁਹਾਡਾ ਜਾਵਾਂਗੇ ਮੁੱਲ ਮੋੜ ਕੇ, ਪੰਜਾਹ ਸੱਠ ਮੰਜੇ ਤੁਹਾਡੇ ਜਾਵਾਂਗੇ ਬਈ ਤੋੜ ਕੇ।
ਮੰਜੇ ਤੁਹਾਡੇ ਜਾਵਾਂਗੇ ਬਈ ਤੋੜ ਕੇ। ਗਿੱਧਾ ਨਹੀਂ ਰੁਕਦਾ, ਮੇਲਾ ਪੱਟਣ ਵੇੜਾ ਗਿੱਧਾ ਨਹੀਂ ਰੁਕਦਾ। ਅਸੀਂ
ਬਈ ਬੰਗੀ ਸੋਥਾ ਪ- ਪੰਗੂ ਪੰਨੀ ਵਾਲੇ ਪਿੰਡਾਂ ਦੀਆਂ ਜੱਟੀਆਂ ਅੱਜ ਤੁਹਾਡੇ ਵਿਹੜੇ ਨੱਚਣਗੀਆਂ ਬਈ, ਧੂੜਾਂ ਪੱਟਣਗੀਆਂ। ਅੱਜ ਹੋ ਕੇ ਆ ਗਈਆਂ ਸਾਰੀਆਂ ਇਕੱਠੀਆਂ, ਧੂੜਾਂ ਪੱਟਣਗੀਆਂ।
ਪੱਟਣਗੀਆਂ, ਹੋ ਕੇ ਆ ਗਈਆਂ ਇਕੱਠੀਆਂ ਧੂੜਾਂ ਪੱਟਣਗੀਆਂ, ਹੋ ਕੇ ਆ ਗਈਆਂ ਇਕੱਠੀਆਂ ਧੂੜਾਂ ਪੱਟਣਗੀਆਂ।
ਉਹ ਦਾਦ ਕਿਉਂ ਅੱਜ ਤੁਹਾਡੀ ਨੱਚਣ ਦੀ ਵਾਰੀ ਬਈ ਮੁਸ਼ਕਲ ਨਾਲ ਹੀ ਆਉਣੀ, ਕਿਉਂਕਿ ਕੱਲੀ ਕੱਲੀ ਮਾਮੀ ਨੇ ਸੌ ਸੌ ਬੋਲੀ ਪਾਉਣੀ, ਕੱਲੀ ਕੱਲੀ ਮਾਮੀ ਨੇ
ਸੌ ਸੌ ਬੋਲੀ ਪਾਉਣੀ, ਕੱਲੀ ਕੱਲੀ ਮਾਮੀ ਨੇ ਸੌ ਸੌ ਬੋਲੀ ਪਾਉਣੀ, ਕੱਲੀ ਕੱਲੀ ਮਾਮੀ ਨੇ ਸੌ ਸੌ ਬੋਲੀ ਪਾਉਣੀ।
ਓਏ ਪਹਿਲਾਂ ਤਾਂ ਇਹਨਾਂ ਨੇ ਚਾਅ ਨਾਲ ਘੱਲੇ ਲਾਗੀ, ਸਾਰੇ ਰਿਸ਼ਤੇਦਾਰ ਸਦਾਏ। ਹੁਣ ਜਦੋਂ ਆ ਗਿਆ ਮੇਲ ਵੀ ਭਾਰਾ, ਹੁਣ ਫਿਰਦੇ ਆ ਘਬਰਾਏ। ਉਹ ਹੁਣ ਸਾਡੀ ਮਾਸੀ ਨੇ ਲੱਡੂਆਂ ਨੇ ਜਿੰਦਰੇ ਲਾਏ।
ਸਾਡੀ ਮਾਸੀ ਨੇ ਲੱਡੂਆਂ ਨੂੰ ਜਿੰਦਰੇ ਲਾਏ, ਸਾਡੀ ਮਾਸੀ ਨੇ ਲੱਡੂਆਂ ਨੂੰ ਜਿੰਦਰੇ ਲਾਏ, ਸਾਡੀ ਮਾਸੀ ਨੇ।
ਪਰ ਸਾਨੂੰ ਕੋਈ ਫਰਕ ਨਹੀਂ ਪੈਂਦਾ, ਉਹ ਨਾਨਕਿਆਂ ਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਤਾਂ ਤਿਆਰੀ ਕਰਕੇ ਆਏ, ਉਹ ਜਿੰਦਰੇ ਤੋੜ ਦੇਣੇ ਹਥੌੜੀਆਂ ਨਾਲ ਲਿਆਏ, ਜਿੰਦਰੇ ਤੋੜ ਦੇਣੇ
ਥੌੜੀਆਂ ਨਾਲ ਲਿਆਏ, ਜਿੰਦਰੇ ਤੋੜ ਦੇਣੇ, ਥੌੜੀਆਂ ਨਾਲ ਲਿਆਏ, ਜਿੰਦਰੇ ਤੋੜ ਦੇਣੇ।
ਅੱਜ ਮੈਂ
ਰਾਣੀ ਖੜ ਖੜ ਵੇਖਣ ਨਾ ਰਾਣੀ ਬੰਬੀਹਾ ਬੋਲੇ, ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ। ਬੰਬੀਹੇ ਨੂੰ ਲੱਗੇ ਕੁੰਡੇ ਦੀਆਂ ਖੜ ਖੜ ਵੇਖਣ ਮੁੰਡੇ ਨੀ ਬੰਬੀਹਾ ਬੋਲੇ, ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ।